ਕੋਈ ਖਰਾਬ ਨਾ ਕਰ ਸਕੇ। ਸੋ ਬੇਨਤੀ ਹੈ ਹੱਥ ਜੋੜ ਕੇ ਕਿਸਾਨ ਭਰਾਵਾਂ ਨੂੰ ਕਿ ਹੁਣ ਜਿੱਦਾਂ ਤੁਸੀਂ ਕਿਰਤੀ ਦਾ ਹੱਥ ਫੜਿਆ, ਏਦਾਂ ਹੱਥ ਫੜ ਕੇ ਰੱਖਿਓ, ਫਿਰ ਸਾਡੀ ਫਤਿਹ ਹੈ, ਸਾਡੀ ਜਿੱਤ ਹੈ, ਤੁਹਾਡੀ ਜਿੱਤ ਜਲਦੀ ਹੋਵੇਗੀ। ਅਸੀਂ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਪੰਜ ਪਿਆਰਿਆਂ ਨਾਲ ਤੁਹਾਨੂੰ ਬਹੁਤ ਜਲਦੀ ਜਿੱਤ ਦੇ ਸਿਹਰਿਆਂ ਨਾਲ ਦਿੱਲੀ ਦੀ ਇਸ ਦਹਿਲੀਜ਼ ਤੋਂ ਢੋਲਾ ਲੈ ਕੇ ਜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ। ਬਹੁਤ ਬਹੁਤ ਧੰਨਵਾਦ ਜੀ। ਬੇਨਤੀ ਕਰਦੇ ਹਾਂ ਭਾਈ ਗੁਰਨਾਮ ਸਿੰਘ ਜੀ ਛੀਨਾ 3 ਮਿੰਟ ਲਈ ਆਪਣੀ ਹਾਜ਼ਰੀ ਲਵਾਉਣਗੇ। ਸਾਡੇ ਵਿੱਚ ਬਹੁਤ ਹੀ ਸਤਿਕਾਰਯੋਗ ਸ਼ਖਸੀਅਤਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਸ਼੍ਰੋਮਣੀ ਰਾਗੀ ਸਭਾ ਸ੍ਰੀ ਹਰਿਮੰਦਰ ਸਾਹਿਬ ਜੀ ਵੱਲੋਂ ਸਮੂਹ ਕੀਰਤਨੀ ਜਥੇ ਭਾਈ ਸ਼ਫੀਨ ਸਿੰਘ ਜੀ, ਭਾਈ ਦਵਿੰਦਰ ਸਿੰਘ ਜੀ, ਭਾਈ ਸਤਨਾਮ ਸਿੰਘ, ਭਾਈ ਕਰਨੈਲ ਸਿੰਘ ਜੀ, ਭਾਈ ਜੁਝਾਰ ਸਿੰਘ ਜੀ, ਭਾਈ ਹਰਪ੍ਰੀਤ ਸਿੰਘ ਜੀ, ਭਾਈ ਜਤਿੰਦਰਪਾਲ ਸਿੰਘ ਜੀ ਪਹੁੰਚੇ ਆ, ਉਹਨਾਂ ਨੂੰ ਵੀ ਜੀ ਆਇਆਂ ਆਖਦੇ ਆ। ਉਹ ਵੀ 5 ਕੁ ਮਿੰਟ ਤੱਕ ਆਪਣੀ ਹਾਜ਼ਰੀ ਲਵਾਉਣਗੇ। ਬੇਨਤੀ ਕਰਦੇ ਆ ਗੁਰਨਾਮ ਸਿੰਘ ਜੀ ਛੀਨਾ, 3 ਮਿੰਟ ਲਈ।
ਸਤਿਕਾਰਯੋਗ ਮੇਰੇ ਕਿਸਾਨ ਵੀਰੋ, ਮੇਰੀਆਂ ਭੈਣਾਂ, ਮੇਰੇ ਨੌਜਵਾਨ ਵੀਰ, ਸਭ ਤੋਂ ਪਹਿਲਾਂ ਸਾਹਿਬੇ ਕਮਾਲ ਗੁਰੂ ਗੋਬਿੰਦ ਸਾਹਿਬ ਜੀ ਦੀ ਬੁਲਾਈ ਫਤਿਹ ਦਾ ਜਵਾਬ ਫਤਿਹ ਵਿੱਚ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕਿਸਾਨ ਵੀਰੋ, ਆਪ ਧੰਨਤਾ ਦੇ ਯੋਗ ਹੋ ਜੋ ਇੰਨਾ ਵੱਡਾ ਇਕੱਠ ਲਗਾਤਾਰ 2 ਮਹੀਨੇ ਤੋਂ ਆਪ ਸੜਕਾਂ ਤੇ, ਟ੍ਰੇਨਾਂ ਦੀਆਂ ਪਟੜੀਆਂ ਤੇ ਬਹਿ ਕੇ ਸ਼ਾਂਤਮਈ ਢੰਗ ਨਾਲ ਧਰਨੇ ਦੇ ਰਹੇ ਹੋ। ਸੋ ਇਹ ਹੀ ਸਭ ਤੋਂ ਵੱਡੀ ਹੀ ਤੁਹਾਡੀ ਸਫਲਤਾ ਹੈ। ਮੇਰੀਆਂ ਭੈਣਾਂ ਬੈਠੀਆਂ ਹਨ, ਸੋ ਧੰਨਤਾ ਦੇ ਯੋਗ ਮੇਰੇ ਵੀਰੋ, ਇੱਦਾਂ ਹੀ ਰਲ ਮਿਲ ਕੇ ਸ਼ਾਂਤੀ ਬਣਾਈ ਰੱਖਿਓ, ਡੋਲਿਓ ਨਾ। ਇਹ ਇਤਿਹਾਸ ਬਣਨਾ ਹੈ। ਇਹ ਮੋਦੀ ਸਰਕਾਰ ਸੁਣ ਲੈ ਧਿਆਨ ਨਾਲ, ਇਹ ਅਣਖੀ ਯੋਧੇ ਨੇ ਪੰਜਾਬ ਦੇ। ਇਹ ਮੇਰੇ ਵੀਰੋ ਛੋਟੀ ਛੋਟੀਆਂ ਗੱਲਾਂ ਕਰ ਰਹੇ। ਆੜ੍ਹਤੀ, ਜ਼ਿਲ੍ਹਾ ਪ੍ਰਧਾਨ ਆੜ੍ਹਤੀ ਐਸੋਸੀਏਸ਼ਨ ਪਠਾਨਕੋਟ ਤੋਂ ਗੁਰਨਾਮ ਸਿੰਘ ਛੀਨਾ ਤੁਹਾਡੇ ਅੱਗੇ ਹਾਜ਼ਰੀ ਲਵਾ ਰਿਹਾ ਹੈ। ਇਹ ਬੜਾ ਮਾਣ ਵਾਲਾ ਕੰਮ, ਮੇਰੀਆਂ ਭੈਣਾਂ ਬੈਠੀਆਂ ਹਨ। ਮੈਂ ਤੁਹਾਡੇ ਸਾਹਮਣੇ ਦਾਸ ਖੜਾ ਹੈ। ਦਾਸ ਨੰਗੇ ਪੈਰੀਂ ਸਕੂਲੇ ਪੜ੍ਹਿਆ ਹੋਵੇ। ਮਹਾਰਾਜ ਗੁਰੂ ਰਾਮਦਾਸ ਦੀ ਕਿਰਪਾ, ਮੇਰੇ ਕੀਰਤਨ ਸਿੰਘ ਬੈਠੇ ਹਨ ਜੀ, ਇਹਨਾਂ ਦੇ ਇਹ ਗੁਰੂ ਘਰ ਦੀ ਸ਼ੋਭਾ ਹੈ, ਜਿਨ੍ਹਾਂ ਇਸ ਵੱਡੀ ਸਟੇਜ ਤੇ ਇਹ ਤੁਹਾਡੇ ਗੁਰੂ ਰੂਪੀ ਸਾਧ ਸੰਗਤ ਦਰਸ਼ਨ ਕਰਨ ਦਾ ਮੌਕਾ ਮਿਲਿਆ। ਸੋ ਕਿਸਾਨ ਵੀਰੋ, ਇੱਕ ਇਹੀ ਮੇਰੀ ਜਥੇਬੰਦੀਆਂ ਅੱਗੇ ਬੇਨਤੀ ਹੈ ਕਿ ਇਕੱਠ ਬਣਾਈ ਰੱਖਿਓ।